ਅੱਜ ਦੀ ਇੰਨੀ ਸੀ ਅਪਡੇਟ। ਵਲੌਗ ਵਧੀਆ ਲੱਗੇ ਲਾਈਕ ਕਰਨਾ, ਉਸ ਤੋਂ ਵਧੀਆ ਲੱਗੇ ਤਾਂ ਕਮੈਂਟ ਕਰਨਾ ਤੇ ਸ਼ੇਅਰ ਕਰਨਾ ਬਿਲਕੁਲ ਵੀ ਨਾ ਭੁੱਲਿਓ। ਇਹ ਦੇਖੋ YouTube family, ਅੱਜ ਮੈਂ ਕੀ ਬਣਾਇਆ। ਇੱਕ ਕੁਰਸੀ ਬਣਾਈ ਆ। ਕਿਵੇਂ ਦੀ ਲੱਗੀ ਤੁਹਾਨੂੰ ਛੋਟੀ ਜਿਹੀ ਕੁਰਸੀ? ਕਿੰਨੀ ਪਿਆਰੀ ਆ, ਕਿੰਨੀ ਕਿਊਟ ਆ। ਮੈਂ ਇਹਦੇ ਵਿੱਚ ਹੈਲਪ ਲਈ ਆ ਇਹ ਵਾਲੀ ਗਲੂ ਦੀ, ਇਹ ਵਾਲੀ ਗਲੂ ਜਿਵੇਂ, ਤੇ ਫੈਬਰਿਕ ਜੋੜਨ ਲਈ ਮੈਂ ਫੈਬਰਿਕ ਗਲੂ ਲਈ ਤੇ ਉੱਪਰ ਸਟੋਨ ਜਿਹੜੇ ਆ ਉਹ ਲਗਾਤੇ, ਤੇ ਆ ਜਿਹੜਾ ਕੱਪੜਾ ਵਾਰ-ਵਾਰ ਕੰਮ ਆ ਰਿਹਾ, ਇਹ ਕੱਪੜਾ ਕੱਟ ਕੇ ਉੱਪਰ ਲਾਤਾ। ਜਿਹੜੀ ਆਪਣੀ ਯੂਵੀ ਸ਼ੀਟ ਸੀ, ਯੂਵੀ ਸ਼ੀਟ ਦੇ ਉੱਪਰ ਆਪਾਂ ਕੱਪੜਾ ਲਗਾ ਕੇ ਫਿਰ ਇਹਨਾਂ ਨੂੰ ਜੋੜਤਾ ਤੇ ਨੀਚੇ ਪੈਰ ਲਗਾਤੇ ਯੂਵੀ ਸ਼ੀਟ ਤੇ ਕੱਟ ਕੇ। ਤੇ ਦੱਸਿਓ ਤੁਸੀਂ YouTube family, ਤੁਹਾਨੂੰ ਮੇਰੀ ਕੁਰਸੀ ਕਿਵੇਂ ਦੀ ਲੱਗੀ? ਵਧੀਆ ਲੱਗੇ ਤਾਂ ਕੁਰਸੀ ਲਈ ਇੱਕ ਲਾਈਕ ਤਾਂ ਜ਼ਰੂਰ ਕਰ ਦਿਓ। ਤੇ ਇੱਥੇ ਮੈਂ ਸਟੋਨ ਲਗਾਤੇ ਸੀਗੇ, ਹੱਥ ਵੇਖੋ ਕਿਵੇਂ ਦੇ ਹੋ ਗਏ। ਤੇ ਇੱਧਰ ਵੀ ਸਟੋਨ ਲਗਾਤੇ। ਅਜੇ ਗਲੂ ਜੀ ਲੱਗੀ ਹੋਈ ਚਾਰ ਚੁਫੇਰੇ, ਇਹਨੂੰ ਆਪਾਂ ਜੇ ਸੁੱਕ ਗਈ ਉਦੋਂ ਲਾਹ ਦਾਂਗੇ ਤੇ ਫਿਰ ਦੇਖਿਓ ਤੁਸੀਂ ਫਾਈਨਲ ਲੁੱਕ। ਤੇ ਇਹ ਹੈ ਮੇਰੇ ਖਲਾਰੇ ਵਲਾਰੇ। ਆਹ ਵਾਲੀ ਸ਼ੀਟ ਸੀ ਜਿਹਨੂੰ ਮੈਂ ਕੱਟ ਕੱਟ ਕੇ ਬਣਾਇਆ। ਆਹ ਤਾਂ ਟੁੱਟੀ ਹੋਈ ਹੈ, ਡਬਲ ਬਣੀ ਹੁੰਦੀ ਵੈਸੇ। ਆਹ ਚੀਜ਼ ਨੀਚੇ ਵੀ ਲੱਗੀ ਹੁੰਦੀ ਹੈ। ਤੇ ਆਹ ਦੇਖੋ ਮੇਰੇ ਖਲਾਰੇ। ਹੁਣ ਮੈਂ ਸਮੇਟ ਲਵਾਂ ਖਲਾਰੇ ਤੇ ਤੁਸੀਂ ਜ਼ਰੂਰ ਦੱਸਿਓ ਤੁਹਾਨੂੰ ਮੇਰੀ ਕੁਰਸੀ ਕਿਵੇਂ ਦੀ ਲੱਗੀ। ਡੇਜ਼ੀ, ਡੇਜ਼ੀ, ਬੈਠ ਜਾ, ਕੋਈ ਨਹੀਂ ਆਇਆ। ਯਾਤਰਾ ਤੋਂ ਆਏ ਸੀਗੇ। ਦੇਖੋ ਬਈ YouTube family, ਅੱਜ ਫੇਰ ਬੱਦਲ ਬੱਦਲ ਕਿੰਨੇ ਕਾਲੇ। ਇੱਧਰ ਦੇਖੋ, ਕਾਲਾ ਬੱਦਲ ਤੁਰਿਆ ਜਾ ਰਿਹਾ। ਇਹ ਕਿੱਥੇ ਵਰ੍ਹਨਾ ਜਾ ਕੇ। ਤੇ ਵੇਖੋ ਸ਼ਾਮ ਦਾ ਵਿਊ। ਉਹ ਸੂਰਜ ਉੱਗ ਗਿਆ, ਬੱਦਲਾਂ 'ਚ ਗਿਆ, ਚਲਾ ਗਿਆ, ਚਲਾ ਛੁਪ ਗਿਆ। ਤੇ ਕਾਫੀ ਟਾਈਮ ਤੋਂ ਤੁਹਾਨੂੰ ਪੁਲ ਵੀ ਨਹੀਂ ਵਿਖਾਇਆ। ਤੇ ਆਹ ਦੇਖੋ ਵੀ ਪੁਲ ਇਹ ਬਣ ਕੇ ਇੱਥੇ ਇਹਨਾਂ ਨੇ ਛੱਡਤਾ, ਬੈਕ ਸਾਈਡ ਤੇ ਬਣ ਰਿਹਾ ਹੈ। ਮੈਨੂੰ ਲੱਗਦਾ ਸਿਆਲ ਤੱਕ ਇਹਨਾਂ ਨੇ ਕਰ ਦੇਣਾ ਕੰਪਲੀਟ। ਤੇ ਅੱਜ ਤੁਹਾਨੂੰ ਦਿਸੂਗਾ ਘਰ ਵਿੱਚ ਕੋਈ ਨਹੀਂ, ਘਰ ਸਾਰਾ ਖਾਲੀ ਖਾਲੀ। ਇੱਕ ਮਿੰਟ ਆ ਰਿਹਾ। ਇੱਧਰ ਵੀ ਕੋਈ ਨਹੀਂ ਹੈ, ਇੱਧਰ ਵੀ ਕੋਈ ਨਹੀਂ ਹੈ, ਇੱਧਰ ਵੀ ਕੋਈ ਨਹੀਂ ਹੈ, ਇੱਧਰ ਵੀ ਕੋਈ ਨਹੀਂ ਹੈ। ਤੇ ਇੱਧਰ ਕੌਣ ਆ? ਇੱਧਰ ਕੌਣ ਆ? ਇੱਧਰ ਹੈ ਸਾਡਾ ਬੈਡ ਬੇਬੀ। ਦੇਖਦੇ ਆ ਪੜ੍ਹ ਰਿਹਾ ਜਾਂ ਕੁਝ ਹੋਰ ਕਰ ਰਿਹਾ। ਫੜੀ ਗਈ ਚੋਰੀ? ਕੀ ਕਰ ਰਿਹਾ ਸੀ? ਦਿਖਾ। Song ਸੁਣ ਰਿਹਾ?
ਸੁਣਾ। ਨਹੀਂ ਓਏ, ਪੜ੍ਹ ਰਿਹਾ ਓਏ ਬੱਚਾ, ਨਾਟ ਬੈਡ। ਫਿਜ਼ਿਕਸ ਦਾ ਪੜ੍ਹ ਰਿਹਾ ਕਿ ਫਿਜ਼ੀਕਲ? ਕਲੋਜ਼।
ਚਲੋ ਦੱਸੋ।
Close physical.
ਕੀ ਦੱਸ ਦੇ ਤੁਸੀਂ ਕੀ ਕਰਦੇ ਹੋ?
ਮੈਨੂੰ ਕੀ ਪਤਾ, ਮੈਂ ਕਿਹੜਾ ਸਾਇੰਸ ਪੜ੍ਹੀ ਆ। ਮੈਨੂੰ ਸਾਇੰਸ ਦੀ ਐਸ ਵੀ ਨਹੀਂ ਪਤਾ। ਮੈਂ ਤਾਂ ਪੜ੍ਹੀ ਆ Arts.
Chemistry.
ਇੱਧਰ ਵੇਖੀ ਕੰਧ ਕਿੱਡੀ ਸੋਹਣੀ ਲੱਗਦੀ, ਵਾਓ।
Chemistry.
ਇਹ ਮੇਰਾ ਕਮਰਾ ਫੇਵਰਟ ਕਮਰਾ, ਬਹੁਤ ਸਾਫ ਸੁਥਰਾ ਰਹਿੰਦਾ, ਪਰ ਗੰਦ ਸਿਰਫ ਇਹ ਗੰਦ ਪਾਉਂਦਾ ਆ ਕੇ ਗੰਦਾ।
Now it's my room. Now it's my room.
No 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 no.
After Jagga, it's my room.
ਫਿਰ ਮੈਂ ਉਸ ਰੂਮ ਨੂੰ ਸਜਾਉਂਗੀ ਵਧੀਆ ਘੈਂਟ।
ਕੋਈ ਨਹੀਂ।
ਇਹ ਇਹ ਰੂਮ ਵੀ ਤਿਆਰ ਹੋ ਗਿਆ, ਡਰਾਇੰਗ ਰੂਮ we ਵਧੀਆ ਤਿਆਰ ਹੋ ਗਿਆ ਆਪਣਾ, ਤੇ ਬਸ ਰਹਿ ਗਿਆ ਉਹ ਰੂਮ, ਉਹ ਵੀ ਕਿਸੇ ਦਿਨ ਮਾਰ ਲੈਣਾ ਚਾਰਾ।
This is my room. Get out of my room.
ਹਾਂਜੀ YouTube family, ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ, ਕਿਵੇਂ ਹੋ ਤੁਸੀਂ ਸਾਰੇ? ਉਮੀਦ ਕਰਦੀ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ ਤੇ ਘੈਂਟ ਹੋਵੋਗੇ। ਤੇ ਅੱਜ ਘਰੇ ਬਹੁਤ ਸਾਰੀਆਂ ਵੀਡੀਓਜ਼ ਵੇਖ ਲਈਆਂ, ਬਹੁਤ ਸਾਰੇ ਵਲੌਗਸ ਵੇਖ ਲਏ, ਅਜੇ ਵੀ ਬੋਰਿੰਗ ਹੋ ਰਹੇ ਹਾਂ ਕਿਉਂਕਿ ਰਾਤ ਦਾ ਵੀ ਕਹਿ ਰਿਹਾ ਕਿ ਅਸੀਂ ਖਾਣਾ ਬਾਹਰੋਂ ਹੀ ਖਾ ਕੇ ਆਵਾਂਗੇ। Jagseer te osde papa gye ਹੋਏ ਫ਼ਿਰੋਜ਼ਪੁਰ, ਉਹਨਾਂ ਨੂੰ ਕਾਫੀ ਕੰਮਕਾਰ ਸੀ ਉੱਥੇ। ਤੇ ਹਜੇ ਵੀ ਟਾਈਮ ਕਿੰਨਾ ਹੋਇਆ ਏ? ਹਜੇ ਸਵਾ ਚਾਰ ਹੋਇਆ ਤੇ ਮੇਰਾ ਟਾਈਮ ਪਾਸ ਨਹੀਂ ਹੋ ਰਿਹਾ। ਗਿਆਰਾਂ ਵਜੇ ਦੀ ਮੈਂ ਫ੍ਰੀ ਹੋਈ ਹੋਈ ਹਾਂ ਸਵੇਰ ਦੀ। ਤੇ ਆਹ ਵੇਖੋ ਮੇਰੀ ਅੱਜ ਦੀ ਮਿਹਨਤ, ਮੈਂ ਚੇਅਰ ਵੀ ਬਣਾ ਲਈ। ਜ਼ਿਆਦਾ ਦਿਲ ਨਹੀਂ ਸੀ ਲੱਗਿਆ ਕਿਉਂਕਿ ਇਕੱਲੀ ਸਾਂ ਨਾ। ਤੇ ਇਹਦੇ ਉੱਪਰ ਦੇਖੋ, ਆਹੀ ਫੋਨ ਰੱਖ ਕੇ ਦਿਖਾਉਣੀ, ਐਦਾਂ ਇਹ ਫੋਨ ਰੱਖਿਆ ਜਾਂਦਾ। ਤੇ ਖੁਸ਼ ਨੇ ਅੱਜ ਬਣਾਈ ਸੀ ਦੁਪਹਿਰੇ ਚਾਹ, ਤੇ ਤੁਹਾਨੂੰ ਮੈਂ ਦਿਖਾਉਣੀ ਆ। ਖੰਡ ਇੱਥੇ ਪਈ, ਡੱਬਾ ਇੱਥੇ ਪਿਆ, ਤੇ ਆਹ ਵੇਖੋ ਇਹਦੇ ਨਾਲ ਲਾਚੀ ਲੁਚੀ ਕੁੱਟੀ ਹੋਣੀ ਆ, ਪਤਾ ਨਹੀਂ। ਉਹ ਦੇਖੋ ਕਿੰਨਾ ਖਲਾਰਾ, ਸਾਰੀ ਸੈਲਫ ਮੈਸੀ ਕੀਤੀ ਪਈ। ਸਾਰੇ ਮੈਂ ਵਧੀਆ ਸਫਾਈ ਸਫਾਈ ਕਰਕੇ ਸੁੱਤੀ ਸੀ ਤੇ ਇਹਨੂੰ ਇੱਕ ਸਿਰਫ ਚਾਹ ਬਣਾਉਣ ਲਈ ਕਹਿਤਾ। ਉਹ ਵੀ ਮੈਨੂੰ ਕਹਿੰਦਾ ਸੀ ਚਾਹ ਬਣਾ ਕੇ ਦੇ, ਤੇ ਮੈਂ ਕਿਹਾ ਵੀ ਨਹੀਂ, ਮੈਂ ਮੈਨੂੰ ਨੀਂਦ ਆ ਰਹੀ ਆ, ਮੈਂ ਸੌਣ ਤੋਂ ਬਾਅਦ ਉੱਠ ਕੇ ਬਣਾ ਕੇ ਦਊਂਗੀ। ਵੀ ਉਦੋਂ ਡੇਢ ਕੁ ਦਾ ਟਾਈਮ ਸੀ ਤੇ ਮੈਂ ਕਿਹਾ ਚਲੋ ਵੀ ਦੋ ਢਾਈ ਵਜੇ ਬਣਾ ਲਾਂਗੇ ਚਾਹ। ਇਹਦੇ ਤੋਂ ਰਿਹਾ ਨਹੀਂ ਗਿਆ, ਇਹਨੇ ਚਾਹ ਬਣਾ ਲਈ, ਨਾਲੇ ਮੈਨੂੰ ਵੀ ਉਠਾਤਾ, ਭੁਜੀਆ ਲੈ ਆਇਆ ਨਾਲ। ਤੇ ਫਿਰ ਉੱਠਣਾ ਹੀ ਸੀ, ਭੁਜੀਆ ਵੇਖ ਕੇ ਕਿੱਥੋਂ ਰਿਹਾ ਜਾਂਦਾ। ਲਓ ਜੀ, ਹੁਣੇ ਬੱਦਲ ਦਿਖਾਏ ਸੀ ਤੇ ਹੁਣੇ ਦੇਖੋ, ਚੈੱਕ ਕਰੋ, ਚੈੱਕ ਕਰੋ ਰੱਬ ਦੇ ਰੰਗ। ਲਓ ਜੀ, ਲਓ ਜੀ, ਸੂਰਜ ਹੁਣੇ ਹੁਣੇ ਅਜੇ ਤੁਹਾਨੂੰ ਦਿਖਾ ਕੇ ਹਟੀ ਹਾਂ ਮੈਂ, ਬੱਦਲਾਂ ਚੋਂ ਬਾਹਰ ਆ ਗਿਆ ਵੀ ਸੂਰਜ।
ਵਿੱਚੇ ਧੁੱਪ, ਕਿੱਥੇ ਸੂਰਜ ਕੈਮਰੇ 'ਚ ਨਹੀਂ ਆ ਰਿਹਾ। ਹੁਣੇ ਧੁੱਪ, ਇੱਧਰ ਵੇਖੋ, ਚੈੱਕ ਕਰੋ ਧੁੱਪ, ਪੂਰੀ ਲਿਸ਼ਕਣੀ ਧੁੱਪ, ਇਹ ਨਹੀਂ ਵੀ ਮਾੜੀ ਮੋਟੀ ਆ। ਆ ਦੇਖੋ, ਕੋਈ ਹਾਲ ਨਹੀਂ ਆ। ਉੱਥੇ ਮੈਂ ਸੁੱਤੀ ਹੋਈ ਸੀ ਅੱਜ ਕੰਮ ਤੇ ਹੁਣ ਮੈਂ ਆ ਗਈ ਆ ਆਹ ਵਾਲੀ ਸਾਈਡ। ਦੇਖੋ ਬੂਟੇ ਕਿਵੇਂ ਝੂਮ ਰਹੇ ਆ। ਤੇ ਆਹ ਸਾਰੇ ਪੱਤੇ ਇਕੱਠੇ ਕਰਕੇ ਇੱਧਰ ਲਾਤੇ ਸੀ ਬਾਈ, ਉਸ ਤੋਂ ਬਾਅਦ ਮੀਂਹ ਇੰਨਾ ਪੈਂਦਾ ਰਿਹਾ ਕਿ ਚੁੱਕੇ ਹੀ ਨਹੀਂ ਗਏ। ਦੇਖੋ ਕਿੰਨੇ ਸੋਹਣੇ ਲੱਗਦੇ ਬੂਟੇ ਝੂਮ ਰਹੇ, ਵਾਹ। ਤੇ ਆਹ ਸਾਡਾ ਬੂਟਾ ਸੁੱਕ ਗਿਆ ਸੀ ਜਿਹੜਾ ਅੰਦਰ ਪਿਆ ਹੁੰਦਾ ਨਾ ਡਰਾਇੰਗ ਰੂਮ ਦੇ ਅੱਗੇ, ਤੇ jagseer ਦੇ papa ਨੇ ਇੱਥੇ ਰੱਖਤਾ। ਉਹ ਕਹਿੰਦੇ ਵੀ ਮੇ ਬੀ ਇਹਨੂੰ ਕੋਈ ਸੂਰਜ ਦੀ ਰੋਸ਼ਨੀ ਚਾਹੀਦੀ ਹੋਵੇ ਜਾਂ ਫਿਰ ਪਾਣੀ ਘੱਟ ਗਿਆ ਹੋਵੇ ਤਾਂ ਸੁੱਕ ਗਿਆ। ਇਹਦਾ ਰੀਜ਼ਨ ਨਹੀਂ ਪਤਾ ਲੱਗਾ ਸਾਨੂੰ ਕਿਉਂ ਸੁੱਕ ਗਿਆ। ਸ਼ਾਇਦ ਦੁਬਾਰਾ ਹਰਾ ਭਰਾ ਹੋ ਜੇ, ਬਾਕੀ ਕੁਝ ਕਹਿ ਨਹੀਂ ਸਕਦੇ। ਤੇ ਜਿਹੜੀ ਮੈਂ ਆਹ ਦੁਪਹਿਰ ਬੂਟੀ ਲਾਈ ਸੀ ਨਾ, ਦੁਪਹਿਰੇ ਦਿਖਾਉਣੀ ਸੀ, ਆ ਮੈਂ ਪਾਈਪ ਵਿੱਚ ਕੱਢ ਕੇ ਨਾ ਇਹਦੇ ਚਾਰ ਚੁਫੇਰੇ ਸਾਰੇ ਆ ਹੋਏ ਸੀਗੇ, ਮਤਲਬ ਕਿ ਖਿੜੇ ਸੀਗੇ ਬੂਟੇ। ਇਸ ਵਕਤ ਸਿਰਫ ਆ ਵਾਈਟ ਤੇ ਪਿੰਕ ਤੇ ਬੜੇ ਹੀ ਪਿਆਰੇ ਲੱਗਦੇ ਆ। ਤੇ ਇੱਕ ਆਪਣਾ ਇੱਧਰ ਪਿਆ ਹੋਇਆ, jagseer ਨੇ ਵਾਈਪਰ ਰੱਖ ਦਿੰਦਾ ਉੱਪਰ, ਤੇ ਇਹਨੂੰ ਵੀ ਬਹੁਤ ਸੋਹਣੇ ਫਲਾਵਰ ਖਿੜਦੇ ਆ। ਇੱਧਰ ਦੇਖੋ ਪੰਛੀ, ਵਾਓ ਕਿੰਨੇ ਪਿਆਰੇ ਲੱਗਦੇ ਪੰਛੀ। ਪੰਛੀ ਵੀ ਖੁਸ਼ੀ ਚ ਨੇ, ਤਾਂ ਐਸ ਵੇਲੇ ਦੁਪਹਿਰਾਂ ਵੇਲੇ ਕਿੱਥੇ ਪੰਛੀ ਉੱਡਦੇ ਆ। ਤੇ ਇੱਧਰ ਵੇਖੋ ਅੱਧੀ ਛਾਂ ਅੱਧੀ ਧੁੱਪ, ਇਹਨੂੰ ਕਹਿੰਦੇ ਕੁਦਰਤ ਦੇ ਕੁਦਰਤ ਦੇ ਨਜ਼ਾਰੇ। ਨਹੀਂ ਹੁਣ ਆਪਾਂ ਕਹਿ ਸਕਦੇ ਕਿਉਂਕਿ ਅੱਜ ਕੱਲ੍ਹ ਤਾਂ ਬਹੁਤ ਆਫਤ ਆਈ ਪਈ ਆ। ਇੱਧਰ ਵੇਖੋ, ਚੈੱਕ ਕਰੋ ਆਹ ਝੋਨਾ ਵੀ, ਇੱਧਰ ਵੇਖੋ ਝੋਨਾ ਵਿੱਚ ਪਤਾ ਨਹੀਂ ਚੂਹੇ ਨੇ ਖਰਾਬ ਕਰਤਾ ਹੈ। ਆਹ ਦੇਖੋ, ਆਹ ਦੇਖੋ, ਫਿਰ ਆਹ ਦੇਖੋ, ਤੇ ਪਤਾ ਨਹੀਂ ਵਿੱਚ ਪਾਣੀ ਵੀ ਰੁਕਿਆ ਹੋਇਆ ਝੋਨੇ ਦੇ ਵਿੱਚ, ਉਹਦੇ ਕਰਕੇ ਵੀ ਝੋਨਾ ਸੜ ਰਿਹਾ ਹੈ ਬਹੁਤ। ਇਹ ਨਹੀਂ ਵੀ ਜਿੱਥੇ ਪਾਣੀ ਆਇਆ ਝੋਨਾ ਸਿਰਫ ਉੱਥੇ ਹੀ ਖਰਾਬ ਹੋ ਰਿਹਾ ਹੈ, ਇੱਥੇ ਵੀ ਬਹੁਤ ਖਰਾਬ ਹੋ ਰਿਹਾ। ਤੇ ਉਹ ਨਾ ਆਹ ਛੋਟੀ ਜਿਹੀ ਜਿਹੜੀ ਸੂਆ ਹੈ, ਇਹ ਟੱਪ ਕੇ ਅਗਲੇ ਪਾਸੇ ਵੀ ਪਾਣੀ ਰੁਕਿਆ ਹੋਇਆ। ਆਹ ਵਾਲੀ ਕਣਕ ਦੇ ਅਗਲੇ ਪਾਸੇ ਵੀ ਜਿਹੜਾ ਮੈਂ ਤੁਹਾਨੂੰ ਦਿਖਾਇਆ ਸੀਗਾ, ਬਹੁਤ ਪਾਣੀ ਰੁਕਿਆ ਹੋਇਆ। ਤੇ ਬੱਦਲ ਸਟਿਲ ਜਾ ਹੀ ਨਹੀਂ ਰਹੇ, ਉੱਦਾਂ ਦੇ ਉੱਦਾਂ ਹੀ ਬਸ ਕਦੇ ਇੱਧਰ ਨੂੰ ਆ ਕੇ ਗਏ, ਮੀਂਹ ਪੈ ਗਿਆ ਫਿਰ ਰੁਕ ਗਿਆ, ਮੀਂਹ ਪੈ ਗਿਆ ਫਿਰ ਰੁਕ ਗਿਆ। ਬਹੁਤ ਮੰਦਾ ਹਾਲ ਹੋਇਆ ਪਿਆ, ਬਹੁਤ ਹੀ ਜ਼ਿਆਦਾ ਮੰਦਾ ਹਾਲ। ਕੱਲੇ ਨੇ ਡੱਬਾ ਫੜ ਲਿਆ ਏ, ਹੈਂ? ਅਸੀਂ ਨਹੀਂ ਖਾਣਾਗਾ। ਮੈਨੂੰ ਕਹਿੰਦੇ ਨਾ ਰਾਤ ਨੂੰ ਆਉਣਾ ਹੈ, ਤੇ ਮੈਂ ਟੌਰ ਨਾਲ ਬੈਠੀ ਵੀ ਅੱਜ ਰੋਟੀ ਬਾਹਰੋਂ ਖਾ ਕੇ ਆਉਣੀ ਇਹਨਾਂ ਨੇ।
ਹੂੰ।
ਮੈਂ YouTube family ਨੂੰ ਵੀ ਕਹਿਣ ਡਈ ਵੀ ਅੱਜ ਰਾਤ ਦੀ ਰੋਟੀ ਨਹੀਂ ਮੈਂ ਬਣਾਉਣੀ।
ਹੁਣ ਬਣਾਉਣੀ ਪੈਣੀ।
ਹੁਣ ਰੋਟੀ ਨਹੀਂ, ਹੁਣ ਉਹ ਬਣਾਵਾਂਗੇ, ਕੀ ਉਹਨੂੰ ਕਹਿੰਦੇ, ਚਿੱਲੇ।
ਸਾਨੂੰ ਵੀ ਦੇ, ਸਾਰੇ ਨਾ ਚੱਕੀ ਜਾ ਫੱਟੇ।
ਚਿੱਲੇ।
ਹਾਂਜੀ, ਪਾਣੀ ਪੀ ਲਿਆ? ਸਰਦਾਰ ਜੀ ਲਈ ਲੈ ਕੇ ਆਉਣੇ ਚਾਹ, ਮੈਂ ਹੁਣੇ ਬਣਾ ਕੇ ਹਟੀ ਸੀ ਚਾਹ।
ਇਹ ਸਵੇਰੇ।
ਹਾਂ, ਸਾਰੀ ਦਿਹਾੜੀ ਦਾ ਹੋਣਾ ਮੂੰਹ ਵਿੱਚ ਹੀ ਪੂਰਾ ਆ ਗਿਆ।
ਇੱਧਰ।
ਤੇ ਆ ਮੈਂ ਕਰਤੀ ਸੀ ਸੈਲਫ ਸਾਫ਼ ਤੇ ਹੁਣ ਸਰਦਾਰ ਜੀ ਲਈ ਚਾਹ ਲੈ ਕੇ ਜਾਨੀ। ਅੱਜ ਦੀ ਇੰਨੀ ਸੀ ਅਪਡੇਟ, ਜਿੰਨਾ ਕੁ ਵਲੌਗ ਬਣਾਇਆ ਗਿਆ। ਉਸ ਤੋਂ ਬਾਅਦ ਰੋਟੀ ਪਾਣੀ ਕੀਤਾ ਸ਼ਾਮ ਦਾ, ਫਿਰ ਦਾਲ ਹੀ ਬਣਾ ਲਈ, ਛੋਲਿਆਂ ਦੀ ਦਾਲ ਪਈ ਸੀ, ਆਪਾਂ ਉਹ ਬਣਾਈ ਤੇ ਰੋਟੀ ਪਾਣੀ ਖਾਦਾ ਤੇ ਸੌਂ ਗਏ। ਤੇ ਇਹ ਸੀ ਅੱਜ ਦੀ ਸਾਡੀ ਦਿਨ ਦੀ ਅਪਡੇਟ ਤੇ ਵਲੌਗ ਅੱਜ ਦਾ ਇੰਨਾ ਹੀ। ਸੋ ਵਲੌਗ ਵਧੀਆ ਲੱਗੇ ਲਾਈਕ ਕਰਨਾ, ਉਸ ਤੋਂ ਵਧੀਆ ਲੱਗੇ ਤਾਂ ਕਮੈਂਟ ਕਰਨਾ ਤੇ ਸ਼ੇਅਰ ਕਰਨਾ ਬਿਲਕੁਲ ਵੀ ਨਾ ਭੁੱਲਿਓ। ਹੁਣ ਮਿਲਦੇ ਆ ਨੈਕਸਟ ਵਲੌਗ 'ਚ, ਤਦ ਤੱਕ ਲਈ ਮੈਨੂੰ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ, ਬਾਏ ਬਾਏ।